ਦਿਲ ਮਰ ਜਾਣਾ ਮੰਨਦਾ ਨਹੀਂ, ਕਿ ਦਿਲ ਮਰ ਜਾਣਾ ਮੰਨਦਾ ਨਹੀਂ, ਯਾਰ ਪੁਰਾਣਾ ਮੰਨਦਾ ਨਹੀਂ। ਕਿ ਦਿਲ ਮਰ ਜਾਣਾ ਮੰਨਦਾ ਨਹੀਂ, ਯਾਰ ਪੁਰਾਣਾ ਮੰਨਦਾ ਨਹੀਂ। ਕਲਯੁਗ ਹੈ ਅੱਜਕੱਲ੍ਹ ਬੰਦਾ, ਕਿ ਕਲਯੁਗ ਹੈ ਅੱਜਕੱਲ੍ਹ ਬੰਦਾ, ਰੱਬ ਦਾ ਭਾਣਾ ਮੰਨਦਾ ਨਹੀਂ। ਕਲਯੁਗ ਹੈ ਅੱਜਕੱਲ੍ਹ ਬੰਦਾ, ਰੱਬ ਦਾ ਭਾਣਾ ਮੰਨਦਾ ਨਹੀਂ। ਖੌਰੇ ਕਿਸ ਗੱਲ ਤੇ ਅੜਿਆ, ਕਿ ਖੌਰੇ ਕਿਸ ਗੱਲ ਤੇ ਅੜਿਆ, ਯਾਰ ਸਿਆਣਾ ਮੰਨਦਾ ਨਹੀਂ। ਕਿ ਖੌਰੇ ਕਿਸ ਗੱਲ ਤੇ ਅੜਿਆ, ਯਾਰ ਸਿਆਣਾ ਮੰਨਦਾ ਨਹੀਂ। ਕਿ ਦਿਲ ਠਹਿਰ ਗਿਆ ਹੁਣ ਕਿਤੇ, ਦਿਲ ਠਹਿਰ ਗਿਆ ਹੁਣ ਕਿਤੇ, ਆਉਣਾ ਜਾਣਾ ਮੰਨਦਾ ਨਹੀਂ। ਕਿ ਦਿਲ ਠਹਿਰ ਗਿਆ ਹੁਣ ਕਿਤੇ, ਆਉਣਾ ਜਾਣਾ ਮੰਨਦਾ ਨਹੀਂ। ਦੱਸੋ ਹੁਣ ਇਸ ਦਾ ਕੀ ਕਰੀਏ ਇਲਾਜ, ਦੱਸੋ ਹੁਣ ਇਸ ਦਾ ਕੀ ਕਰੀਏ ਇਲਾਜ, ਦਿਲ ਹੈ ਨਿਆਣਾ ਮੰਨਦਾ ਨਹੀਂ। ਕਿ ਦਿਲ ਹੈ ਨਿਆਣਾ ਮੰਨਦਾ ਨਹੀਂ, ਯਾਰ ਪੁਰਾਣਾ ਮੰਨਦਾ ਨਹੀਂ। ਦਿਲ ਮਰ ਜਾਣਾ ਮੰਨਦਾ ਨਹੀਂ, ਦਿਲ ਮਰ ਜਾਣਾ ਮੰਨਦਾ ਨਹੀਂ, ਦਿਲ ਮਰ ਜਾਣਾ ਮੰਨਦਾ ਨਹੀਂ।